ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਹੈ ਤੁਹਾਡਾ Kamaljit Kitchen ਦੇ ਵਿੱਚ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ, ਤਰੱਕੀ ਔਰ ਖੁਸ਼ੀਆਂ ਬਖਸ਼ੇ। ਪਰਮਾਤਮਾ ਸਭ ਖੁਸ਼ੀਆਂ, ਸਭ ਤਰੱਕੀਆਂ, ਸਭ ਦੇ ਘਰੇ ਖੇੜੇ ਵਿਹੜੇ ਖੁਸ਼ੀਆਂ ਹੋਣ। ਤੇ ਆਪਾਂ ਬਣਾਉਣ ਤੁਹਾਨੂੰ ਦੱਸ ਰਹੇ ਹਾਂ ਜੀ ਕਿ ਆਪਾਂ ਬਣਾਵਾਂਗੇ ਭਿੰਡੀਆਂ ਦੀ ਸਬਜ਼ੀ, ਤੇ ਭਿੰਡੀਆਂ ਸਬਜ਼ੀ ਕਿਸ ਤਰੀਕੇ ਨਾਲ ਬਣਾਵਾਂਗੇ ਆਪਾਂ ਤੁਹਾਨੂੰ ਦੱਸਦੇ ਹਾਂ। ਮੈਂ ਲਿਆ ਸਰ੍ਹੋਂ ਦਾ ਤੇਲ, ਮੇਰੇ ਕੋਲ ਤੇਲ ਪਹਿਲੇ ਤੁਹਾਨੂੰ ਬਚਿਆ ਸੀਗਾ। ਤੁਹਾਨੂੰ ਦੱਸਦੇ ਹਾਂ ਕਿ ਆਪਾਂ ਅੱਜ ਨਵੇਂ ਤਰੀਕੇ ਦੇ ਨਾਲ ਹੀ ਭਿੰਡੀਆਂ ਦੀ ਸਬਜ਼ੀ ਬਣਾਵਾਂਗੇ, ਤੇ ਤੁਸੀਂ ਵੀ ਇਸ ਇਸ ਤਰੀਕੇ ਨਾਲ ਸਬਜ਼ੀ ਬਣਾ ਕੇ ਦੇਖਿਓ ਤਾਂ ਬਹੁਤ ਟੇਸਟ ਬਣਦੀ ਹੈ। ਮੈਂ ਅੱਧਾ ਕਿਲੋ ਭਿੰਡੀਆਂ ਲਈਆਂ ਨੇ, ਕਿਉਂ ਮੈਂ ਅੱਧਾ ਕਿਲੋ ਭਿੰਡੀਆਂ ਦੇਖੋ ਪਹਿਲਾਂ ਕੱਟ ਕੇ ਰੱਖ ਲਈਆਂ, ਤੇ ਅੱਠ ਤੋਂ ਸੱਤ ਮੈਂ ਹਰੀਆਂ ਮਿਰਚਾਂ ਲਈਆਂ ਨੇ, ਤੇ ਮੈਂ ਤਿੰਨ ਸੌ ਗ੍ਰਾਮ ਪਿਆਜ਼ ਲਏ ਜਿਹੜੇ ਆਪਾਂ ਕੱਟ ਕੇ ਰੱਖ ਲਏ ਨੇ ਮੇਰੇ ਕੋਲੇ ਪਹਿਲਾਂ ਦੇ ਕੱਟ ਕੇ। ਇਹ ਆਪਾਂ ਸਬਜ਼ੀ ਸਾਰੀ ਰੱਖ ਲਈ ਸੀਗੀ, ਤੇ ਤੁਹਾਨੂੰ ਦੱਸਾਂਗੇ ਨਾਲ ਦੀ ਨਾਲ ਆਪਾਂ ਹੋਰ ਕੀ ਕੀ ਚੀਜ਼ ਇਹਦੇ ਵਿੱਚ ਐਡ ਕਰਾਂਗੇ, ਤੇ ਤੁਸੀਂ ਵੀ ਉਸ ਤਰੀਕੇ ਨਾਲ ਸਬਜ਼ੀ ਜ਼ਰੂਰ ਬਣਾਇਓ। ਉਸ ਤਰੀਕੇ ਨਾਲ ਉਹੀ ਚੀਜ਼ਾਂ ਤੁਸੀਂ ਐਡ ਕਰੋਗੇ ਤਾਂ ਤੁਹਾਡੀ ਸਬਜ਼ੀ ਆਪਣੇ ਆਪ ਬਹੁਤ ਟੇਸਟੀ ਬਣੇਗੀ। ਹਾਂਜੀ, ਸਭ ਤੋਂ ਇਹਦੇ ਵਿੱਚ ਪਹਿਲਾਂ ਮੈਂ ਪਾਵਾਂਗੀ ਪਿਆਜ਼। ਪਿਆਜ਼ ਥੋੜ੍ਹੇ ਆਪਾਂ ਭੁੰਨਾਂਗੇ, ਆਪਾਂ ਹਲਕੇ ਬਰਾਊਨ ਨਹੀਂ ਕਰਨੇ, ਹਲਕੇ ਬਰਾਊਨ ਤੋਂ ਵੀ ਘੱਟ ਹੀ ਰੱਖਾਂਗੇ ਆਪਾਂ ਇਹਨੂੰ। ਪੰਜ ਸੱਤ ਮਿੰਟ ਦਾ ਸੇਕ ਲਵਾਵਾਂਗੇ ਆਪਾਂ, ਜ਼ਿਆਦਾ ਭੁੰਨ ਲਏ ਤਾਂ ਫਿਰ ਆਪਾਂ ਇਹਦੇ ਵਿੱਚ ਭਿੰਡੀਆਂ ਵੀ ਭੁੰਨਣਗੀਆਂ। ਅੱਗੇ ਵੀ ਜੋ ਜੋ ਪਾਉਣਾ ਆਪਾਂ ਤੁਹਾਨੂੰ ਉਹ ਦੱਸਦੇ ਰਹਾਂਗੇ। ਵਿੱਚ ਸੁੱਟਿਆ ਮੈਂ ਥੋੜ੍ਹਾ ਜਿਹਾ ਜੀਰਾ ਇਹਦੇ ਪਾਇਆ, ਸੁੱਕੇ ਹੀ ਹੋ ਜਾਂਦਾ ਮੇਰੇ ਮੂੰਹੋਂ। ਹਾਂਜੀ, ਆਪਣੇ ਬਰਾਊਨ ਥੋੜ੍ਹੇ ਹਲਕੇ ਜਿਹੇ ਬਰਾਊਨ ਹੋ ਚੱਲੇ ਆ। ਇਹਦੇ 'ਚ ਪਾਵਾਂਗੇ ਆਪਾਂ ਭਿੰਡੀ। ਭਿੰਡੀਆਂ ਪਾਈਆਂ ਮੈਂ ਤੇ ਮਿਰਚਾਂ ਤੁਸੀਂ ਫਿਰ ਆਪਣੇ ਸਵਾਦ ਅਨੁਸਾਰ ਪਾ ਲਿਓ, ਪਰ ਮੈਂ ਥੋੜ੍ਹਾ ਇਹਦੇ ਵਿੱਚ ਮਿਰਚ, ਹਰੀ ਮਿਰਚ ਹੀ ਜ਼ਿਆਦਾ ਪਾਉਂਦੀ ਨਾ, ਔਰ ਵੀ ਲੰਬੀਆਂ ਕੱਟ ਕੇ ਮਿਰਚਾਂ ਹੀ ਆਪਾਂ ਇਹਦੇ ਵਿੱਚ ਇਸਤੇਮਾਲ ਕਰਦੇ ਹਾਂ। ਮੈਂ ਕਦੇ ਵੀ ਭਿੰਡੀਆਂ ਦੇ ਵਿੱਚ ਲਾਲ ਮਿਰਚ ਦਾ ਬਹੁਤ ਘੱਟ ਇਸਤੇਮਾਲ ਕਰਦੀ ਹਾਂ, ਜ਼ਿਆਦਾ ਨਹੀਂ ਕਰਦੀ ਮੈਂ। ਆਪਾਂ ਹੁਣ ਇਹਦੇ ਵਿੱਚ ਪਾ ਦਿੱਤੀਆਂ ਭਿੰਡੀਆਂ, ਬਹੁਤ ਟੇਸਟੀ ਬਣਨੀ ਹੈ, ਤੁਸੀਂ ਦੇਖਦੇ ਜਾਇਓ। ਤੇ ਤੁਹਾਨੂੰ ਵੀਡੀਓ ਜਾਣਨ ਲਈ ਤਾਂ ਪੂਰੀ ਵੀਡੀਓ ਦੇਖਣੀ ਹੀ ਪਵੇਗੀ ਨਾ, ਆਪਾਂ ਇਹਦੇ ਵਿੱਚ ਕੀ ਕੀ ਪਾਇਆ ਵਾ।
ਆਪਾਂ ਇਹਨੂੰ ਸੇਕ ਲਵਾਵਾਂਗੇ। ਹਾਂਜੀ, ਆਪਣੀ ਭਿੰਡੀ ਬਣ ਰਹੀ ਹੈ ਤੇ ਆਪਾਂ ਲੈ ਲਿਆ ਦਹੀਂ ਲਿਆ ਥੋੜ੍ਹਾ ਜਿਹਾ, ਵਿੱਚ ਪਾਇਆ ਇੱਕ ਚਮਚਾ ਮੈਂ ਬੇਸਣ ਦਾ, ਤੇ ਬੇਸਣ ਦਾ ਵੀ ਆਪਾਂ ਚੰਗੀ ਤਰ੍ਹਾਂ ਦਾ ਘੋਲ ਤਿਆਰ ਕਰ ਲਾਂਗੇ, ਕਿਉਂਕਿ ਇਹਦੇ ਵਿੱਚ ਆਪਣੀਆਂ ਗੱਠਾਂ ਨਾ ਰਹਿ ਜਾਣ। ਗੱਠਾਂ ਰਹਿ ਗਈਆਂ ਤਾਂ ਆਪਣੀ ਸਾਰੀ ਸਬਜ਼ੀ ਟੇਸਟ ਨਹੀਂ ਬਣੇਗੀ। ਤੇ ਆਪਾਂ ਇਹਦੇ ਵਿੱਚ ਹੋਰ ਵੀ ਚੀਜ਼ ਜੋ ਜੋ ਐਡ ਕਰੀ ਜਾਵਾਂਗੇ, ਉਹੀ ਉਹੀ ਤੁਹਾਨੂੰ ਸਾਰੀਆਂ ਦੱਸੀ ਚੱਲਾਂਗੇ। ਬੇਸਣ ਦੀ ਆਪਾਂ ਗੰਢ ਬਿਲਕੁਲ ਵੀ ਨਹੀਂ ਰਹਿਣ ਦੇਣੀ। ਅਗਰ ਰਹਿੰਦੀ ਵੀ ਤਾਂ ਤੁਸੀਂ ਹੱਥ ਦੇ ਨਾਲ ਉਹ ਗੰਢ ਨੂੰ ਕਰ ਸਕਦੇ ਹੋ, ਮਸਲ ਦਿੰਦੇ ਹੋ, ਮਸਲਦੇ ਹੋ। ਲਓ ਜੀ, ਆਪਣਾ ਘੋਲ ਤਿਆਰ ਹੋ ਗਿਆ। ਦਹੀਂ ਦਾ ਮੈਂ ਸਿਰਫ ਪੰਜਾਹ ਗ੍ਰਾਮ ਦਹੀਂ ਲਈ ਸੀ, ਮੈਂ ਇੱਕ ਚਮਚਾ ਇਹਦੇ ਵਿੱਚ ਪਾਇਆ ਸੀਗਾ ਬੇਸਣ ਦਾ, ਇੱਕ ਚਮਚਾ ਹੀ ਬੇਸਣ ਦਾ ਮੈਂ ਪਾਇਆ। ਤੁਸੀਂ ਆਪਣੇ ਅਕੋਰਡਿੰਗ ਪਾ ਲਿਓ, ਪਰ ਇੱਕ ਬੇਸਣ ਜ਼ਿਆਦਾ, ਇੱਕ ਚਮਚੇ ਤੋਂ ਵੱਧ ਅੱਧਾ ਕਿਲੋ ਭਿੰਡੀ ਦੇ ਵਿੱਚ ਜ਼ਿਆਦਾ ਬੇਸਣ ਨਾ ਤੁਸੀਂ ਐਡ ਕਰਿਓ। ਤੇ ਆ ਤੁਹਾਨੂੰ ਦੱਸਦੇ ਅੱਗੇ ਆਪਾਂ ਕਿਸ ਤਰ੍ਹਾਂ ਬਣਾਵਾਂਗੇ ਇਹਨੂੰ। ਹਾਂਜੀ, ਆਪਣੀਆਂ ਭਿੰਡੀਆਂ ਤੇ ਬਣ ਚੱਲੀਆਂ। ਆਪਾਂ ਥੋੜਾ ਥੋੜਾ ਹੌਲੀ ਹੌਲੀ ਕਰਕੇ ਇਹਦੇ ਵਿੱਚ ਬੇਸਣ ਐਡ ਕਰਦੇ ਜਾਵਾਂਗੇ। ਦਹੀਂ ਤੇ ਬੇਸਣ ਜੋ ਆਪਾਂ ਮਿਕਸ ਕੀਤਾ ਵਾ, ਉਹ ਐਡ ਕਰਾਂਗੇ। ਪਰ ਇਹਦੇ ਵਿੱਚ ਦੇਖੋ ਆਪਣੇ ਕੋਈ ਗੱਠ ਹੈ ਨਹੀਂ ਗੀ। ਚੰਗੀ ਤਰ੍ਹਾਂ ਆਪਾਂ ਮਿਕਸ ਕਰਕੇ ਚੰਗੀ ਤਰ੍ਹਾਂ ਮਿਕਸ ਕਰਦੇ ਰਹਿਣਾ ਵਾ, ਕਿਉਂਕਿ ਆਪਾਂ ਨੇ ਬੇਸਣ ਵੀ ਪਕਾਉਣਾ, ਘੱਟ ਸੇਕ ਤੇ ਹੀ ਪਕਾਉਣਾ ਆਪਾਂ ਨੇ ਬੇਸਣ ਇਹਦੇ ਤੇ। ਇੱਕ ਇਹਦੇ ਚੀਜ਼ ਦੇ ਵਿੱਚ ਆਪਾਂ ਹੋਰ ਐਡ ਕਰਦੇ ਹਾਂ ਨਾਲ ਦੀ ਨਾਲ ਹੀ ਇਹਦੇ ਵਿੱਚ, ਉਹ ਤੁਹਾਨੂੰ ਦੱਸਦੇ ਹਾਂ ਕੀ ਕਰਨੀ ਆਪਾਂ ਚੀਜ਼ ਹੋਰ ਐਡ ਨਾਲ। ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਸਬਜ਼ੀ ਬਣਾਉਣ ਨੂੰ, ਬਹੁਤ ਘੱਟ ਟਾਈਮ ਲੱਗਦਾ ਵਾ। ਮੈਂ ਇੱਕ ਚਮਚਾ ਇਹਦੇ ਵਿੱਚ ਚੀਨੀ ਦਾ ਪਾ ਰਹੀ ਹਾਂ। ਮਿਕਸ ਚੰਗੀ ਤਰ੍ਹਾਂ ਕਰਾਂਗੇ ਆਪਾਂ ਇਹਨੂੰ, ਘੱਟ ਸੇਕ ਦੇ ਉੱਪਰ ਹੀ ਕਰਾਂਗੇ। ਆਪਣਾ ਬੇਸਣ ਪੱਕ ਜਾਏਗਾ, ਦੋ ਕੁ ਮਿੰਟ ਦਾ ਸੇਕ ਹੀ ਲੱਗਣਾ, ਜ਼ਿਆਦਾ ਨਹੀਂ ਬੇਸਣ ਪਾਇਆ ਆਪਾਂ ਨੇ, ਥੋੜਾ ਬੇਸਣ ਹੀ ਪਾਇਆ ਸੀਗਾ। ਤੇ ਆਪਾਂ ਇਹਦੇ ਵਿੱਚ ਨਾਲ ਹੀ ਹੁਣ ਆਪਾਂ ਲੂਣ ਮਿਰਚ ਪਾ ਦਿੰਨੇ ਆ, ਨਾਲ ਕਿ ਆਪਣਾ ਮਸਾਲਾ ਸਾਰਾ ਇਹ ਪੱਕ ਜਾਏਗਾ। ਤੁਸੀਂ ਇਸ ਤਰੀਕੇ ਦੇ ਨਾਲ ਭਿੰਡੀਆਂ ਦੀ ਸਬਜ਼ੀ ਬਣਾ ਕੇ ਦੇਖਿਓ ਤਾਂ ਬਹੁਤ ਹੀ ਟੇਸਟ ਬਣਦੀ ਹੈ ਸਬਜ਼ੀ। ਪਰ ਮੈਂ ਇਹਦੇ ਵਿੱਚ ਲੂਣ ਜਿਹੜਾ ਆਪਾਂ ਲਾਸਟ ਤੇ ਪਾਵਾਂਗੇ। ਜੋ ਵੀ ਤੁਸੀਂ ਆਪਣਾ ਲੂਣ ਪਾਉਣਾ ਉਹ ਸਿਰਫ ਪਲੀਜ਼ ਆਪਣੇ ਸਵਾਦ ਅਨੁਸਾਰ ਪਾਇਓ। ਕੋਈ ਲੂਣ ਘੱਟ ਖਾਂਦਾ ਤੇ ਕੋਈ ਲੂਣ ਜ਼ਿਆਦਾ ਖਾਂਦਾ। ਅਸੀਂ ਲੂਣ ਘੱਟ ਖਾਂਦੇ, ਤੇ ਤੁਸੀਂ ਆਪਣੇ ਅਕੋਰਡਿੰਗ ਪਾਇਓ ਲੂਣ। ਇਹ ਨਹੀਂ ਕਹਿਣਾ ਕਿ ਲੂਣ ਇੰਨਾ ਹੀ ਦੱਸਿਆ ਸੀ, ਪਰ ਮੈਂ ਲੂਣ ਆਪਣੇ ਹਿਸਾਬ ਨਾਲ ਦੱਸ ਰਹੀ ਹਾਂ।
ਹੁਣ ਸਾਰਾ ਆਪਣਾ ਇਹ ਮਿਕਸ ਹੋ ਜਾਏਗਾ। ਤੁਹਾਡੀ ਕਦੇ ਵੀ ਸਬਜ਼ੀ ਥੱਲੇ ਲੱਗਦੀ ਹੋਵੇ ਨਾ, ਤੇ ਥੋੜਾ ਪਾਣੀ ਲੈ ਲਓ। ਪਾਣੀ ਲੈ ਕੇ ਤੇ ਇਹਨਾਂ ਦੇ ਕੋਨਿਆਂ ਦੇ ਉੱਪਰ ਇੱਦਾਂ ਇੱਦਾਂ ਲਾ ਦਿਓ, ਫਿਰ ਆਪਣੀ ਸਬਜ਼ੀ ਥੱਲੇ ਨਹੀਂ ਲੱਗੂਗੀ। ਕਦੇ ਵੀ ਤੁਸੀਂ ਅਜ਼ਮਾ ਕੇ ਦੇਖਿਓ, ਸਬਜ਼ੀ ਥੱਲੇ ਨਹੀਂ ਲੱਗਦੀ। ਜਦੋਂ ਆਪਣੀ ਭਿੰਡੀ ਦੀ ਸਬਜ਼ੀ ਥੱਲੇ ਲੱਗਦੀ ਹੋਵੇ ਤੇ ਤੁਸੀਂ ਆਪਾਂ ਇਹਨਾਂ ਦੇ ਕੋਨਿਆਂ ਦੇ ਉੱਤੇ ਹੀ ਪਾਣੀ ਪਾਵਾਂਗੇ ਹੱਥ ਦੇ ਨਾਲ ਥੋੜਾ ਥੋੜਾ, ਕਿਉਂਕਿ ਫਿਰ ਆਪਣਾ ਪਾਣੀ ਜਲੇਗਾ, ਸਬਜ਼ੀ ਨਹੀਂ ਜਲੇਗੀ। ਕੋਨਿਆਂ ਤੇ ਪਾਣੀ ਪਾਉਣ ਨਾਲ ਹੀ ਫਾਇਦਾ ਹੁੰਦਾ ਵਾ। ਆਪਾਂ ਸਬਜ਼ੀ ਨੂੰ ਥੋੜਾ ਹਲੇ ਸੇਕ ਲਵਾਵਾਂਗੇ, ਕਿਉਂਕਿ ਬੇਸਣ ਚੰਗੀ ਤਰ੍ਹਾਂ ਆਪਣਾ ਭੁੱਜਿਆ ਨਹੀਂਗਾ। ਹਿਲਾਉਂਦੇ ਰਹਿਣਾ ਆਪਾਂ, ਕਿਉਂਕਿ ਆਪਣਾ ਬੇਸਣ ਥੱਲੇ ਨਾ ਲੱਗੇ। ਹਾਂਜੀ, ਆਪਣਾ ਬੇਸਣ ਦਹੀਂ ਭਿੰਡੀ ਤਿਆਰ ਹੈ। ਤੁਸੀਂ ਵੀ ਇਸ ਤਰੀਕੇ ਨਾਲ ਦਹੀਂ ਭਿੰਡੀ ਬੇਸਣ ਬਣਾ ਕੇ ਖਾਇਆ ਕਰੋ, ਬਹੁਤ ਟੇਸਟ ਬਣਦੀ ਹੈਗੀ। ਬੇਸਣ ਦਹੀਂ ਭਿੰਡੀ ਬਹੁਤ ਹੀ ਟੇਸਟ ਬਣਦੀ ਹੈ। ਪਹਿਲਾਂ ਮੈਂ ਆਪਣੇ ਘਰ ਦੇ ਵਿੱਚ ਬਣਾਉਣੀ ਹੈ, ਐਕਸਪੈਰੀਮੈਂਟ ਕਰਦੀ ਹਾਂ, ਉਸ ਤੋਂ ਬਾਅਦ ਮੈਨੂੰ ਚੰਗਾ ਲੱਗਦਾ ਤਾਂ ਮੈਂ ਤੁਹਾਡੇ ਤੱਕ ਲੈ ਕੇ ਪਹੁੰਚਦੀ ਹਾਂ। ਭਿੰਡੀ ਮੈਂ ਬਹੁਤ ਹੀ ਘੱਟ ਸੇਕ ਤੇ ਪਕਾਈ ਹੈ। ਘੱਟ ਸੇਕ ਤੇ ਪੱਕਣ ਦੇ ਨਾਲ ਆਪਣਾ ਬੇਸਣ ਵੀ ਥੱਲੇ ਨਹੀਂ ਲੱਗਦਾ ਗਾ ਤੇ ਦਹੀਂ ਵੀ ਇਹਦੇ ਵਿੱਚ ਫਿਰ ਫਟਦਾ ਨਹੀਂਗਾ। ਜਦੋਂ ਵੀ ਬੇਸਣ ਤੇ ਦਹੀਂ ਪਾਓ ਭਿੰਡੀ ਦੇ ਵਿੱਚ, ਤਾਂ ਉਸ ਨੂੰ ਹੌਲੀ ਹੌਲੀ ਬੇਸਣ ਨੂੰ ਪਾਉਣਾ, ਥੋੜਾ ਥੋੜਾ ਕਰਕੇ ਪਾਓ, ਫਿਰ ਉਹ ਆਪਣਾ ਖਰਾਬ ਨਹੀਂ ਹੁੰਦਾ ਗਾ। ਹੁਣ ਤੁਸੀਂ ਮੇਰੀ ਰੈਸਪੀ ਬਾਰੇ ਦੱਸਣਾ ਕਿ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਹੈ। ਮੇਰੇ ਚੈਨਲ ਨੂੰ ਲਾਈਕ, ਕਮੈਂਟ ਔਰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੁਹਾਡੇ ਸਹਿਯੋਗ ਦੀ ਲੋੜ ਆ, ਤੁਹਾਡੇ ਸਹਿਯੋਗ ਸਦਕਾ ਹੀ ਮੈਂ ਇੱਥੋਂ ਤੱਕ ਪਹੁੰਚੀ ਹੈਗੀ। ਆਓ ਖਾਓ ਜੀ ਬੇਸਣ ਦਹੀਂ ਭਿੰਡੀ, ਬਹੁਤ ਹੀ ਟੇਸਟੀ ਆ। ਧੰਨਵਾਦ ਜੀ।